ਮੰਤਵ ਹੈ, ਮੈਂ ਇਹ 25-2500, 3-3000 ਰੁਪਏ ਮਹੀਨਾ ਬੁੱਢੇ ਬੁੱਢਾ ਬੁੱਢੀ ਨੂੰ ਪੈਨਸ਼ਨ ਲਵਾਉਣੀ ਹੈ, ਤਾਂ ਜੋ ਉਹਨਾਂ ਨੂੰ ਕਿਸੇ ਮੰਤਵ ਹੈ। ਮੈਨੂੰ ਕੋਈ ਲਾਲਚ ਨਹੀਂ ਆ, ਮੈਨੂੰ ਕੋਈ ਉਹ ਨਹੀਂ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਇਹ ਦਿਨ ਰਾਤ ਲੋਕਾਂ ਦੀ ਸੇਵਾ 'ਚ ਖੜੇ ਰਹਿੰਦੇ ਆ, ਕੋਈ ਸੁਝਾਅ ਦੇ ਸਕਦੇ ਆ।
ਅੱਜ ਪੋਏ ਹਲਕੇ ਦੇ ਪਿੰਡ ਨਰੋਟ ਮਹਿਰੇ ਵਿਖੇ ਇੱਕ ਭਾਰੀ ਮਾਤਰਾ ਦੇ ਵਿੱਚ ਮੀਟਿੰਗ ਕੀਤੀ ਗਈ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਲਗਾਤਾਰ ਕਾਂਗਰਸ ਵੱਲੋਂ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਪਹੁੰਚੇ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸੇ ਤਰ੍ਹਾਂ ਗੱਲ ਕਰੀਏ ਤਾਂ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਪੋਏ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਸਾਬਕਾ ਵਿਧਾਇਕ ਜੋਗਿੰਦਰ ਪਾਲ ਮੇਲ ਮਿਲਾਪ ਕਰਦੇ ਹੋਏ ਨਜ਼ਰ ਆਏ ਅਤੇ ਉੱਥੇ ਹੀ ਲੋਕਾਂ ਦਾ ਹਾਲ ਵੀ ਜਾਣਦੇ ਹੋਏ ਨਜ਼ਰ ਆ ਰਹੇ ਹਨ। ਇਸੇ ਸੰਬੰਧੀ ਕੀ ਕੁਝ ਕਹਿਣਾ ਹੈ ਸਾਬਕਾ ਵਿਧਾਇਕ ਜੋਗਿੰਦਰ ਪਾਲ ਦਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀਤੀ ਗਈ ਹੈ ਨਰੋਟ ਦੇ ਵਿੱਚ ਮਹਿਰੇ ਵਿੱਚ, ਕੀ ਮਕਸਦ ਸੀਗਾ ਮੀਟਿੰਗ ਦਾ?
ਜਿਹੜੀ ਅੱਜ ਨਰੋਟ ਮਹਿਰੇ 'ਚ ਮੀਟਿੰਗ ਕੀਤੀ ਗਈ ਹੈ, ਇਹ ਕਿਸਮ ਦਾ ਆਪਣੇ ਭੈਣ ਭਰਾਵਾਂ ਨੂੰ ਮਿਲਣ ਦਾ, ਇੱਕ ਦੂਜੇ ਦੇ ਵਿਚਾਰ ਜਾਣਨ ਦਾ, ਔਰ ਸਮਝ ਲਓ ਵੀ ਜਿਸ ਤਰ੍ਹਾਂ ਅੱਗੇ ਇਲੈਕਸ਼ਨ ਆ ਰਹੇ ਨੇ ਜ਼ਿਲ੍ਹਾ ਪਰਿਸ਼ਦ ਸੰਮਤੀ ਦੇ, ਉਹਦੇ ਲਈ ਤਿਆਰੀ ਕਰਵਾਉਣ ਡਿਆ ਵੀ ਤਗੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਕਾਂਗਰਸ ਪਾਰਟੀ ਆ ਜਾਏਗੀ, ਇਹਨਾਂ ਨੂੰ ਡਰ ਪੈ ਜਾਏਗਾ ਵੀ ਲੋਕੀ ਸਾਡੇ ਖਿਲਾਫ ਹੋ ਗਏ ਆ। ਉੱਦਾਂ ਵੈਸੇ ਇਹਨਾਂ ਨੂੰ ਪਤਾ ਵੀ ਲੋਕੀ ਸਾਡੇ ਖਿਲਾਫ ਹੈ, ਤੇ ਇਸ ਕਰਕੇ ਅੱਜ ਮੈਂ ਨਰੋਟ ਮਹਿਰੇ ਆਇਆ। ਬੇਸਿਕਲੀ ਇਹ ਜਿਹੜਾ ਨਰੋਟ ਮਹਿਰਾ ਹੈ, ਮੈਂ ਇਹਨਾਂ ਨੂੰ ਪਹਿਲੇ ਵੀ ਕਿਹਾ ਸੀ ਵੀ ਮੈਂ ਇਹ ਨਰੋਟ ਮਹਿਰਾ ਗੋਦ ਲਿਆ ਹੋਇਆ, ਔਰ ਮੈਂ ਸ਼ੁਰੂ ਵੀ ਇਸੇ ਪਿੰਡ ਤੋਂ ਕੀਤਾ ਸੀ। ਜਦੋਂ ਮੈਂ 12 ਤੋਂ 17 ਸਟਾਰਟ ਕੀਤਾ ਤੇ ਮੈਂ ਇਸੇ ਪਿੰਡ ਚੋਂ ਸਟਾਰਟ ਕੀਤਾ ਸੀ। ਤੇ ਸਮਝ ਲਓ ਵੀ ਵੈਸੇ ਤੇ ਮੇਰੇ ਹਲਕਾ ਜਿਹੜਾ ਮੇਰਾ ਤੇ ਵੈਸੇ ਸਲੋਗਨ ਹੈ, ਮੇਰਾ ਹਲਕਾ ਮੇਰਾ ਪਰਿਵਾਰ, ਤੇ ਬਦਲਾਂਗੇ ਰਲ ਮਿਲ ਕੇ ਭੋਏ ਹਲਕੇ ਦੀ ਨੁਹਾਰ। ਤੇ ਸਾਰੇ ਮੇਰੇ ਰਿਸ਼ਤੇਦਾਰ ਆ। ਕੋਈ ਨਾ ਮੈਂ ਕਦੀ ਕਿਸੇ ਨਾਲ, ਜੇ ਮੈਂ 17 ਤੋਂ 22 ਰਿਹਾ, ਕੋਈ ਬੰਦਾ ਸਾਬਤ ਕਰ ਦੇ ਕਿ ਮੇਰੇ ਆਪਣੇ ਘਰ ਤੋਂ ਪਰਿਵਾਰ ਦਾ ਬੰਦਾ ਕੋਈ ਇੰਟਰਫੇਅਰ ਕਰਦਾ ਸੀ। ਮੇਰੇ ਭਰਾ, ਅਸੀਂ ਚਾਰ ਭਰਾ ਚਾਹੁੰਦੇ, ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਿਆ, ਜਿੱਤ ਗਏ ਹਾਂ। ਤੇ ਫਿਰ ਤਰ੍ਹਾਂ ਤਰ੍ਹਾਂ ਗੱਲਾਂ ਨਿਕਲਦੀ ਆ ਵੀ ਇਕੱਠੇ ਹੋ ਗਏ ਆ, ਪੈਸੇ ਕਮਾਉਣਗੇ। ਮੈਂ ਉਹਨਾਂ ਨੂੰ ਕਿਹਾ ਵੀ ਹੁਣ ਤੁਹਾਡਾ ਕੰਮ ਖਤਮ ਹੋ ਗਿਆ, ਤੁਸੀਂ ਆਪਣਾ ਜਿਹੜੀ ਡਿਊਟੀ ਦੇਣੀ ਸੀ ਦੇ ਲਈ ਆ, ਹੁਣ ਤੁਸੀਂ ਆਪਣਾ ਆਪਣਾ ਕੰਮ ਕਰੋ। ਸਾਰੇ ਨੌਕਰੀ ਕਰਦੇ ਨਾ, ਤੇ ਮੈਂ ਇਕੱਲਾ ਹੀ ਰਿਹਾ, ਕੋਈ ਬੰਦਾ ਇੰਟਰਫੇਅਰ ਨਹੀਂ ਕਰਨ ਦਿੱਤਾ ਕਿਸੇ ਨੂੰ, ਕੋਈ ਮੇਰਾ ਰਿਸ਼ਤੇਦਾਰ ਨਹੀਂ। ਤੇ ਜਦੋਂ ਕੋਈ MLA ਬਣ ਜਾਂਦਾ ਹੈ, ਮਾਮੇ, ਚਾਚੀਆਂ, ਤਾਈਆਂ, ਮਾਸੀਆਂ, ਮਾਮੇ ਸਭ ਆਏ ਨੇ। ਮੇਰਾ ਕੋਈ ਦੱਸੋ ਵੀ ਆਇਆ ਕੋਈ ਇੱਥੇ? ਮੇਰੇ ਉਹੀ ਰਿਸ਼ਤੇਦਾਰ ਨੇ, ਉਹੀ ਮੇਰੀਆਂ ਭੈਣਾਂ, ਇਹੋ ਮੇਰੀਆਂ ਮਾਵਾਂ ਔਰ ਇਹੋ ਹੀ ਬਜ਼ੁਰਗ ਜਿਹੜੇ ਨੇ ਮੇਰੇ। ਮੇਰਾ ਫਾਦਰ ਸਾਹਿਬ 2011 ਚ ਪੂਰੇ ਹੋਏ ਸੀ ਤੇ ਮੈਂ ਇਹਨਾਂ ਨੂੰ ਸਮਝਦਾ ਵੀ ਇਹ ਮੇਰੇ ਪਿਓ ਨੇ, ਇਹਨਾਂ ਬਜ਼ੁਰਗਾਂ ਨੂੰ ਸਮਝਦਾ ਮੇਰੀ ਮਾਂ ਹੈ। ਸੋ ਅੱਜ ਇਸ ਕਰਕੇ ਮੀਟਿੰਗ ਕੀਤੀ ਗਈ ਹੈ, ਰੂਬਰੂ ਹੋਇਆ ਇੱਕ ਦੂਜੇ ਨਾਲ, ਫਿਰ ਆਪਣੀਆਂ ਗੱਲਾਂ ਤਾਜ਼ਾ ਹੋ ਜਾਂਦੀਆਂ, ਇਸ ਕਰਕੇ ਇੱਥੇ ਆਇਆ। ਬਹੁਤ ਬਹੁਤ ਮੇਰੇ ਵੱਲੋਂ ਅੱਜ ਨਰੋਟ ਮਹਿਰੇ 'ਚ ਆਇਆ, ਇਹਨਾਂ ਦਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਜੈ ਹਿੰਦ।
ਦੇ ਰੂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਲਕਾ ਕੋਆਰਡੀਨੇਟਰ ਲਾਏ ਗਏ ਨੇ। ਮੈਨੂੰ ਵੀ ਭੋਏ ਹਲਕੇ ਦੀ ਜ਼ਿੰਮੇਵਾਰੀ ਜਿਹੜੀ ਆ ਸ਼੍ਰੀ ਜੋਗਿੰਦਰਪਾਲ ਜੀ ਹੁਣਾਂ ਦੇ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਗਿਆ ਹੈ। ਪਹਿਲਾਂ ਵੀ ਪਿਛਲੇ ਵੀ ਤਕਰੀਬਨ 4-5 ਸਾਲ ਤੋਂ ਮੈਂ ਇਹਨਾਂ ਦੇ ਨਾਲ ਕੰਮ ਕਰ ਰਿਹਾ। ਮੈਨੂੰ ਇਹਨਾਂ ਦੇ ਨਾਲ ਕੰਮ ਕਰਨ 'ਤੇ ਜਿੰਨਾ ਸਕੂਨ ਮਿਲਦਾ ਹੈ, ਜਿੰਨਾ ਮੈਂ ਪਾਰਟੀ ਨੂੰ ਦੱਸ ਸਕਦਾ ਕਿ ਜਿੰਨਾ ਇਹ ਕੰਮ ਕਰਦੇ, ਸ਼ਾਇਦ ਹੀ ਤੁਹਾਨੂੰ ਇਹ ਪਤਾ ਹੋਵੇ ਪੰਜਾਬ ਦੇ ਵਿੱਚ ਇੰਨਾ ਆਪਣੇ ਵਰਕਰਾਂ ਦੇ ਨਾਲ ਕੋਈ ਵੀ ਲੀਡਰ ਇੰਨਾ ਅਟੈਚ ਨਹੀਂ ਜਿੰਨੇ ਇਹ ਨੇ। ਇਹ ਲੋਕਾਂ ਦੇ ਮਸੀਹੇ ਨੇ। ਮੈਨੂੰ 15 ਸਾਲ ਹੋ ਚੱਲੇ ਆ ਇਹਨਾਂ ਦੇ ਨਾਲ। ਜਦੋਂ ਇਹ ਕੌਂਸਲਰ, ਇਹਨਾਂ ਦੇ ਵਾਈਫ ਨੇ ਕੌਂਸਲਰ ਦੀ ਇਲੈਕਸ਼ਨ ਸੁਜਾਨਪੁਰ ਤੋਂ ਲੜੀ ਸੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਮੈਂ ਦੇਖਿਆ ਕਿ ਇੱਕੋ ਹੀ ਲੀਡਰ ਹੈ ਪੰਜਾਬ ਦੇ ਵਿੱਚ ਜਿਹੜਾ ਆਪਣੇ ਵਰਕਰਾਂ ਲਈ ਦਿਨ ਰਾਤ ਤੇ ਆਪਣੇ ਸਪੋਰਟਰਾਂ ਲਈ ਕਰਦਾ। ਪਿਛਲੀ ਵਾਰ ਦੀ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਸੀਗੀ, ਟਿਕਟਾਂ ਪ੍ਰਦੇਸ਼ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਸ ਟਾਈਮ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸੀਗੇ, ਟਿਕਟਾਂ ਵੰਡੀਆਂ, ਇੱਕ ਟਿਕਟ ਤੇ ਆਣ ਕੇ ਤੁਹਾਡੇ ਹਲਕੇ ਦੀਆਂ 58 ਬਲਾਕ ਸੰਮਤੀਆਂ ਜੀ ਤੇ 13 ਸੀਗੀਆਂ ਜ਼ਿਲ੍ਹਾ ਪ੍ਰੀਸ਼ਦ। ਇੱਕ ਟਿਕਟ ਦੇ ਉੱਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਸੀਗਾ, ਕੋਈ ਮੁਸ਼ਕਲ ਆ ਰਹੀ ਸੀ ਕਿਤੋਂ, ਕਹਿੰਦੇ ਜੀ ਜੋਗਿੰਦਰਪਾਲ ਜੀ ਨੂੰ ਮਨਾ ਲਿਓ। ਮੈਂ ਡਰਦਾ ਭੋਏ ਹਲਕੇ 'ਚ ਨਹੀਂ ਆਇਆ, ਦੀਨਾਨਗਰ ਇਹਨਾਂ ਨੂੰ ਮੈਂ ਬੁਲਾਇਆ, ਮੈਂ ਕਿਹਾ ਜੀ ਐਮਐਲਏ ਸਾਹਿਬ ਤੁਸੀਂ ਆਓ, ਤੁਹਾਨੂੰ ਟਿਕਟਾਂ ਦੇਣੀਆਂ ਨੇ। ਜਦੋਂ ਟਿਕਟਾਂ ਦਿੱਤੀਆਂ, ਇੱਕ ਟਿਕਟ ਮੈਂ ਇੱਕ ਸਾਈਡ 'ਤੇ ਰੱਖ ਲਈ ਵੀ ਚਲੋ ਜੇ ਇਹ ਮੰਨ ਜਾਣ। ਇਹਨਾਂ ਨੇ 58 ਦੇ 58 ਮੈਨੂੰ ਕਹਿੰਦੇ ਕਾਕਾ ਚੁੱਕ ਤੇ ਆਪਣੇ ਪ੍ਰਦੇਸ਼ ਪ੍ਰਧਾਨ ਨੂੰ ਜਾ ਕੇ ਦੇ ਦੇ, ਮੈਂ ਨਹੀਂ ਜਾਣਦਾ। ਜਿਹਦੇ ਨਾਲ ਖਲੋਂਦੇ ਨੇ ਡਟ ਕੇ ਖਲੋਂਦੇ ਨੇ। ਤੇ ਇਹੀ ਕਾਰਨ ਹੈ ਕਿ ਅੱਜ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ ਇਸ ਟਾਈਮ ਦੇ ਉੱਤੇ, ਜਿਸ ਵੇਲੇ ਬੀਬੀਆਂ ਨੇ ਜਾ ਕੇ ਘਰਾਂ ਦੇ ਵਿੱਚ ਰੋਟੀ ਪਾਣੀ ਕਰਨਾ ਹੁੰਦਾ, ਬੱਚਿਆਂ ਨੇ, ਬਜ਼ੁਰਗਾਂ ਨੇ, ਮੌਸਮ ਵੀ ਉਹੋ ਜਿਹਾ ਹੈ, ਗਰਮੀ ਦਾ ਮੌਸਮ ਹੈ, ਫਿਰ ਵੀ ਬੈਠੇ ਨੇ। ਇਹ ਲੋਕਾਂ ਦਾ ਪਿਆਰ ਹੈ ਤੇ ਇਹ ਵੀ ਲੋਕਾਂ ਦੇ ਵਿੱਚ ਦਿਨ ਰਾਤ ਇਸ ਤਰ੍ਹਾਂ ਵਿਚਰਦੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਰਾਤ ਦੂਣੀ ਤਰੱਕੀ ਬਖਸ਼ੇ ਤੇ ਸਾਰੇ ਹਲਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ 22 ਤਰੀਕ ਨੂੰ 2 ਵਜੇ ਸਾਰਿਆਂ ਨੇ ਉੱਥੇ ਦਰਸ਼ਨ ਦੇਣੇ। ਸਾਡੀ ਸੀਨੀਅਰ ਲੀਡਰਸ਼ਿਪ ਆ ਰਹੀ ਹੈ, ਉਹਨਾਂ ਦੇ ਵਿਚਾਰ ਸੁਣਨੇ ਤੇ ਆਪਣੇ ਐਮਐਲਏ ਸਾਹਿਬ ਦਾ ਸ਼ਾਨ ਵਧਾਉਣੇ। ਧੰਨਵਾਦ ਜੀ।